ਪੁਲਿਸ ਵੱਲੋਂ ਐਕਸ਼ਨ ਲੈ ਲਿਆ ਗਿਆ ਸੀ ਔਰ ਪਹਿਲੇ ਦਿਨ ਤੋਂ ਹੀ ਅਸੀਂ ਬਹੁਤ ਮੁਸਤਦੀਨ ਇਨਵੈਸਟੀਗੇਸ਼ਨ ਜੁਟੇ ਹੋਏ ਆ ਐਸਜੀਪੀਸੀ ਸਾਰੀਆਂ ਅਥਾਰਟिटीज ਨਾਲ ਇਨ ਟੱਚ ਆ ਔਰ ਉਹਨਾਂ ਦੇ ਤਾਲਮੇਲ ਨਾਲ ਹੀ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਆ 골ਡਨ ਟੈਂਪਲ ਦੇ ਜਿਹੜਾ ਆਲਾ ਦਵਾਲਾ ਤੇ ਅੰਦਰ ਵੀ ਪਲੇਨ ਕੋਰਸ ਵੀ ਤੇ ਜਿਹੜੇ ਐਸਜੀਪੀਸੀ ਟਾਸਕ ਫੋਰਸ ਦੇ ਸਹਿਯੋਗ ਨਾਲ ਉੱਥੇ ਵੀ ਪੂਰੀ ਸਿਕਿਉਰਿਟੀ ਜਿਹੜੀ ਆ ਉਹ ਤਾਇਨਾਤ ਹੈ ਡੀਸੀਪੀ ਲੈਵਲ ਦੇ ਇੱਕ ਅਫਸਰ ਸਾਡੇ ਇੰਚਾਰਜ ਨੇ ਉੱਥੋਂ ਦੇ ਔਰ ਜਿਹੜੀ ਬੌਮ ਡਿਸਪੋਜ਼ਲ ਸਕਵਾਡ ਹੈ ਸਾਡੀ ਪੰਜਾਬ ਪੁਲਿਸ ਦੀ ਉਹ ਵੀ ਉੱਥੇ ਹਾਜ਼ਰ ਰੱਖੀ ਗਈ ਹੈ ਜਸਟ ਐਸ ਅ ਪ੍ਰੀਕਾਸ਼ਨਰੀ ਮੀਅਰ ਇਸ ਤੋਂ ਇਲਾਵਾ ਜਿਹੜੀ ਐਸਓਜੀ ਸਾਡੀ ਹੈਟ ਹੈ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਉਹਦੀ ਵੀ ਟੁਕੜੀ ਉੱਥੇ ਹੈ ਸਾਡੀ ਆਪਣੀ ਸਵੈਡ ਟੀਮ ਵੀ ਹੈ ਐਂਟੀ ਰਾਇਡ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਤੋਂ ਮੈਂ ਤੁਹਾਡੇ ਮਾਧਿਅਮ ਨਾਲੇ ਸਾਰੇ ਸ਼ਰਧਾਲੂਆਂ ਨੂੰ ਅ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਇਹਦੀ ਕੇਸ ਦੀ ਕੀਤੀ ਜਾ ਰਹੀ ਹੈ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਪੁਲਿਸ ਜਿਹੜੀ ਹੈ ਉੱਥੇ ਪੂਰੀ ਤਰ੍ਹਾਂ ਚੌਕਸ ਹੈ ਔਰ ਪੂਰੇ ਸਕਿਉਰਿਟੀ ਅਰੇਂਜਮੈਂਟਸ ਇਨ ਪਲੇਸ ਨੇ ਔਰ ਐਸਜੀਪੀ ਸੀ ਦੇ ਸਹਿਯੋਗ ਨਾਲ ਮर्याਦਾ ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ ਆਰ ਇਨ ਪਲੇਸ ਇਸ ਤੋਂ ਇਲਾਵਾ ਜਿਹੜਾ ਇਨਵੈਸਟੀਗੇਟਿਵ ਪਾਰਟ ਹੈ ਉਹਦੇ ਚ ਵੀ ਅਸੀਂ ਸੈਂਟਰਲ ਏਜੰਸੀਜ਼ ਔਰ ਆਪਣਾ ਸਟੇਟ ਦਾ ਸਟੇਟ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਵੀ ਇਹਦੀ ਬਹੁਤ ক্লোਜ਼ਲੀ ਮਾਨੀਟਰ ਕੀਤੀ ਜਾ ਰਹੀ ਹੈ ਪਹਿਲੇ ਦਿਨ ਤੋਂ ਹੀ ਔਰ ਇਹਦੇ ਚ ਜਿਹੜੇ ਤੁਹਾਨੂੰ ਜਿਵੇਂ ਪਤਾ ਹੈ ਕਿ ਸਾਈਬਰ ਸਪੇਸ ਇੱਕ ਬੜੀ ਵਾਸਟ ਸਪੇਸ ਹੈਗੀ ਹੈ ਬਹੁਤ ਤਰ੍ਹਾਂ ਦੇ ਟੈਕਨੋਲੋਜੀਜ਼ ਯੂਜ਼ ਕੀਤੀਆਂ ਜਾਂਦੀਆਂ ਬਹੁਤ ਸਾਰੀਆਂ ਫੋਰਨ ਬੇਸ ਕੰਪਨੀਆਂ ਜ਼ਿਆਦਾ ਇਹਦੇ ਚ ਜਿਹੜੇ ਆਪਣੇ ਨੇਟਿਵ ਦੇ ਜਿਹੜੇ ਯੂਜ਼ਰਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਆ ਉਹਨਾਂ ਵੱਲੋਂ ਪਲੈਟਫਾਰਮਸ ਔਰ ਬਹੁਤ ਸਾਰੀਆਂ ਮੇਨ ਕੰਪਨੀ ਜਿਵੇਂ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਅੱਗੇ ਲੀਜ਼ ਵੀ ਕਰਦੇ ਆ ਆਪਣੀਆਂ ਜਿਹੜੀਆਂ ਕੰਪਨੀਆਂਜ਼ ਨੂੰ ਸੋ ਉਹਦੇ 'ਚ ਕਈ ਵਾਰ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਆ ਉਹਦੇ ਟਾਈਮ ਲੱਗ ਜਾਂਦਾ ਔਰ ਜੋ ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲ ਜਿਹੜੀਆਂ ਆਈਆਂ ਅਸੀਂ ਇਸ ਵੰਚ ਦੋ ਐਫ ਆਈ ਆਰਜ਼ ਵੀ ਦਰਜ ਕਰ ਚੁੱਕੇ ਆ ਉਹਦੇ 'ਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ ਉਹਨਾਂ ਬਾਰੇ ਹੈਗਾ ਉਦੇ ਚ ਬੇਸਿਕਲੀ ਤਾਮਿਲਨਾਡ ਬਾਰੇ ਜਿਆਦਾ ਗੱਲ ਕੀਤੀ ਜਾ ਰਹੀ ਹੈ ਉਥੋਂ ਦੀ ਪੋਲਿਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ ਉਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਇਹਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗ੍ਹਾ ਦੇ ਵਿੱਚ ਨਾਲ ਅਟੈਕ ਕੀਤਾ ਜਾਂਦਾ ਹੈ ਔਰ ਸ਼੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਇਹਦੇ ਚ ਜੋ ਬੇ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਨਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਤੇ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਨਸ਼ਨ ਜਿਵੇਂ ਸੀਕ ਕੀਤੀ ਜਾਂਦੀ ਆ ਬਟ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗ ਨਾਲ ਇਹ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦাবাদ ਪਹੁੰਚੇ ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ ਸ਼ੁਭਮ दुबे ਨਾਮ ਦਾ ਇੱਕ ਸੌਫਟਵੇਅਰ ਇੰਜੀਨੀਅਰ ਹੈ ਉਹਨੂੰ ਅਸੀਂ ਰਾਉਂਡ ਅਪ ਕੀਤਾ ਹੈ ਉਹਦੀ ਡਿਟੇਲ ਚ ਪੁੱਛਗਿੱਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਹੈ ਲੈਪਟਾਪ ਤੇ ਫੋਨ ਉਹ ਵੀ ਕਬਜ਼ੇ ਚ ਲੈ ਗਏ ਹੈ ਔਰ ਇਹਦੀ ਜਿਹੜੀ ਕੁਆਲਿਫਿਕੇਸ਼ਨ ਹੈ ਉਹ ਬੀਟੈਕ ਹੈਗੀ ਹੈ ਔਰ ਵਕਫਾ ਕੰਪਨੀਆਂ ਚ ਕੰਮ ਕਰ ਚੁੱਕਿਆ ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ਲ ਸਕਸੈਸ ਮਿਲੀ ਹੈ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਪਿੰਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂਜ਼ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਉਹਤੇ ਅਸੀਂ ਕੰਮ ਕਰ ਰਹੇ ਹਾਂ ਬਟ ਜਿਹੜੀ ਫਰਸਟ ਮੇਲ ਆਈ ਸੀ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ఎవਰੀ ਡੇ ਮੈਂ ਅਪਡੇਟ ਕਰਦਾ ਹੀ ਆਂ ਔਰ ਸਾਡੇ ਵੱਲੋਂ ਕੋਈ ਇਹੋ ਜੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ ਤੇ ਨਾ ਕੀਤੀ ਜਾਂਦੀ ਹੋਵੇ ਸੋ ਆਪਾਂ ਰਿਯੂਮਰਸ ਤੋਂ ਵੀ ਇਕਲ ਸੁਚੇਤ ਵੀ ਰਹਿਣਾ ਤੇ ਮੈਂ ਸੰਗਤਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਂਤੇ ਆਪਾਂ ਸਾਰੇ ਨਤਮਸਕ ਹੁੰਨੇ ਆ ਤੇ ਅਸੀਂ ਪੂਰੀ ਤਰ੍ਹਾਂ ਮੁਸਤਹਿਦ ਆ ਔਰ ਉਸਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਤੁਹਾਨੂੰ ਸਕਸੈਸ ਦੱਸਾਂਗੇ ਅਕਿਊਜ਼ ਬਾਰੇ ਔਰ ਬ੍ਰੇਕਥਰੂ ਦੇ ਜਲਦੀ ਮਿਲ ਕੇ ਔਰ ਸਾਰੀ ਤੁਹਾਡ ਨਾਲ ਸ਼ੇਅਰ ਕੀਤੀ ਜਾਊਗੀ ਕਿਉਂਕਿ ਇਹ ਸਾਰਾ ਟਰਾਂਸਪੇਰੈਂਟਲੀ ਵਰਕ ਇੱਤੇ ਕੀਤਾ ਜਾ ਰਿਹਾ ਸ਼ੁਭਮ ਦੂਬੇ ਜੀ son of ਸੰਜੇ ਕੁਮਾਰ ਦੂਬੇ ਐਡਰੈਸ ਹੈਗਾ 184 ਜਵਾਰ ਕਲੋਨੀ ਐਨਆਰਟੀ ਫਰੀਦাবাদ ਤਾਰੇ ਕਿਹੜਾ ਕੰਟੈਂਟ ਬਾਰੇ ਤੁਸੀਂ ਕਹਿੰਦੇ ਸਾਊਥ ਇੰਨ ਕੰਟੈਂਟ ਸੀਗਾ ਕੰਟੈਂਟ ਕਿਸ ਤਰ੍ਹਾਂ ਤੁਸੀਂ ਡਿਸਕ੍ਰਾਈਬ ਕਰਦੇ ਕਿ ਉਧਰ ਜੋ ਜੀ ਥ੍ਰੈਟ ਸੀਗੀ ਜਾਂ ਨਾ ਕੋਈ ਹੋਰ ਵੀ ਅਟੈਚ ਆਇਆ ਹੈ ਟੈਕਵਰ ਬਹੁਤ ਸਾਰੀਆਂ ਚੀਜ਼ਾਂ ਜੀ ਮੈਂ ਤੁਹਾਨੂੰ ਜਿਵੇਂ ਕਿਹਾ ਮੇਨ ਜਿਹੜੀ ਮੇਲ ਦਾ ਕੰਟੈਂਟ ਹੈ ਉਹ ਡੀਐਮਕੇ ਇੱਕ ਪਾਰਟੀ ਹੈ ਪੋਲੀਟੀਕਲ ਪਾਰਟੀ ਉਹ ਨਾ ਬਾਰੇ ਜ਼ਿਆਦਾ ਗੱਲ ਕਰ ਰਹੀ ਹੈ ਅੰਨਾ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗਰਲ ਸਟੂਡੈਂਟਸ ਬਾਰੇ ਜ਼ਿਕਰ ਕਰ ਰਹੇ ਹੈ ਬਹੁਤ ਸਾਰੇ ਨਾਮ ਜਿਹੜੇ ਇਦਾਂ ਦੇ ਹੈਗੇ ਆ ਵਿੱਚ ਦਿੱਤੇ ਗਏ ਆ ਉਹ ਡਿਫਰੈਂਟ ਜਿਹੜੇ ਬੰਦੇ ਹੈਗੇ ਉਹ ਜ਼ਿਆਦਾਤਰ ਨਾਮ ਵੀ ਸਾਊਥ ਇੰਡੀਆ ਦੇ ਨਾਲ ਰਿਲੇਟਡ ਹੈਗੇ ਔਰ ਮਤਲਬ ਤਾਮਿਲਨਾਡ ਦੇ ਬਾਰੇ ਜ਼ਿਆਦਾ ਜ਼ਿਕਰ ਕੀਤਾ ਜਾ ਰਿਹਾ ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਬਾਹਰਲੀਆ ਸਟੇਟਸ ਦੀ ਪੁਲਿਸ ਯੂਨਿਟਸ ਨਾਲ ਵੀ ਉਹਨਾਂ ਦੇ ਸੀਨੀਅਰ ਆਫਸਰ ਨਾਲ ਇਨ ਟੱਚ ਆ ਤਾਮਿਲਨਾਡ ਤੇ ਕੇਰਲਾ ਦੇ ਵਿੱਚ ਉਦੇ ਵਿੱਚ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਵੀ ਬਹੁਤ ਸਾਰੀਆਂ ਇਦਾਂ ਦੀਆਂ ਮੇਲਜ਼ ਆ ਚੁੱਕੀਆਂ ਹਨ ਜਿਨ੍ਹਾਂ ਤੇ ਉਹ ਵੀ ਇਨਵੈਸਟੀਗੇਟ ਕਰ ਰਹੇ ਕਾਫੀ ਸਮੇ ਤੋਂ ਸ਼ੁਭਮ ਸਾਨੂੰ ਇੰਡੀਕੇਟਿਵ ਰੋਲ ਆਇਆ ਜੀ ਫ੍ਰੋਮ ਟੈਕਨੀਕਲ ਇਨਵੈਸਟੀਗੇਸ਼ਨ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਲੈਟ ਮੀ ਬੀ ਵੈਰੀ ਕਲੀਅਰ ਔਰ ਵੈਰੀਫਾਈ ਕਰਕੇ ਜਦੋਂ ਸਾਡੇ ਕੋਲ ਬਿਲਕੁਲ ਫਾਈਨਲ ਪਿਕਚਰ ਕਲੀਅਰ ਹੁੰਦੀ ਹੈ ਤਾਂ ਉਹਨਾਂ ਨਾਲ ਸ਼ੇਅਰ ਕਰਾਂਗੇ ਲਗਾਇਕੀ ਜਿਹੜੀ ਤਾਮਿਲ ਲਖਤੀ ਸਰਕਾਰ ਹੈ ਉਸ ਨੂੰ ਵੀ ਇਸ ਨੂੰ ਵੀ ਈਮੇਲ ਕਰਕੇ ਪਹੁੰਚ ਦਿੱਤੀ ਗਈ ਸੀ ਇਸੇ ਕੈਸੇ ਕਾਫੀ ਉਹਨਾਂ ਦੇ ਦੱਸਣ ਮੁਤਾਬਕ ਕਾਫੀ ਮੇਲਸ ਉਹਨਾਂ ਕੋਈਆਂ ਆਈਆਂ ਜਿੱਤੇ ਉਹ ਕੰਮ ਕਰ ਰਹੇ ਨੇ ਜੇ ਬ੍ਰੇਕਥਰੂ ਨਹੀਂ ਹੈ ਦੇਖੋ ਇਹ ਤਾਂ ਮੈਂ ਤੁਹਾਨੂੰ ਵੀ ਪਤਾ ਮੈਨੂੰ ਵੀ ਮੀਡੀਆ ਨੌਲੇਜ ਤੋਂ ਹੀ ਪਤਾ ਲੱਗਿਆ ਕਿ ਦਿੱਲੀ ਦੇ ਸਕੂਲਾਂ ਨੂੰ ਆਈ ਕਿਸੇ ਹੋਰ ਜਗਾਹ ਆਈ ਤੇ ਮਾਨਯੋਗ ਅਦਾਲਤਾਂ ਦੇ ਵਿੱਚ ਆਈ ਕੁਝ ਅਸੈਂਬਲੀਜ਼ ਦੇ ਵਿੱਚ ਆਈ ਸੋ ਮੇਰਾ ਮੈਨ ਕਹਿਣ ਦਾ ਮਕਸਦ ਹੈ ਕਿ ਟੈਕਨੋਲੋਜੀ ਨੂੰ ਮਿਸਯੂਜ਼ ਕਰ ਰਹੇ ਆ ਕੋਈ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਕਿ ਮਤਲਬ ਉਹਨਾਂ ਦਾ ਮੋਟਿਵ ਜਿਹੜਾ ਫੜੇ ਜਾਣ ਤੋਂ ਬਾਅਦ ਹੀ ਕਲੀਅਰ ਹੋਏਗਾ ਔਰ ਦੇਖੋ ਬਦਰ ਕੀ ਹੁੰਦਾ ਹੈ ਕਿ ਜਿਹੜਾ ਡਾਰਕ ਨੈਟ ਹੈ ਤੇ ਹੋਰ ਚੀਜ਼ਾਂ ਨੇ ਨਾ ਜੀ ਇਹਦੇ ਚ ਜਿਹੜਾ ਵੀਪੀਐਨ ਹੈ ਉਹਦੇ ਤੇ ਨਾਈ ਵੀ ਜਿਹੜਾ ਆਈਪੀ ਐਡਰੈਸ ਜਿਹੜਾ ਤੁਹਾਨੂੰ ਪਤਾ ਕਨਸੀਲ ਕਰਕੇ ਤੇ ਮਿਸਲੀਡ ਕੀਤੀ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਦੈਟ ਵੀ ਆਲ ਨੋ ਇਹ ਕਾਮਨ ਨੌਲੇਜ ਹੈ ਸਾਰਿਆਂ ਨੂੰ ਪਤਾ ਐ ਇਸ ਗੱਲ ਦਾ ਕਿ ਜੇ ਆਪਾਂ ਉਹਨੂੰ ਯੂਜ਼ ਕਰਦੇ ਆ ਉਹ ਸੌਫਟਵੇਅਰ ਨੂੰ ਤਾਂ ਸਾਡਾ ਆਈਪੀ ਐਡਰੈਸ ਬਾਹਰਲੇ ਮੁਲਕ ਦਾ ਦਿਖੇਗਾ ਚਾਹੇ ਅਸੀਂ ਇੱਥੇ ਬੈਠੇ ਆ। ਸੋ ਬਟ ਆਪਾਂ ਪੂਰੀ ਤਰ੍ਹਾਂ ਇਸ ਤੇ ਕੰਮ ਕਰ ਰਹੇ ਆ ਐਂਡ ਪੰਜਾਬ ਪੁਲਿਸ ਫੁਲੀ ਕੰਪੀਟੈਂਟ ਔਰ ਅਸੀਂ ਸਾਰੀ ਪਾਰਟੀ ਸਾਡੀ ਦੋ ਦਿਨ ਤੋਂ ਹੀ ਇਹ ਕੰਮ ਕਰ ਰਹੀ ਹੈ ਐਂਡ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹਦੇ ਚ ਅਸੀਂ ਬ੍ਰੇਕਥਰੂ ਤੁਹਾਡਾ ਸ਼ੇਅਰ ਕਰਾਂਗੇ। ਜਿਹੜੀ ਹੈ ਸਰ ਇੱਕ ਮੈਂ ਹੀ ਹੁਣ ਮੈਂ ਹਾਂਜੀ ਹੋਰ ਸਾਥੀ ਵੀ ਹੈਗੇ ਨੇ ਸਰ ਇਸ ਤੇ ਦੇਖੋ ਇਹ ਕਹਿਣਾ ਬੜਾ ਮੁਸ਼ਕਲ ਹੈ ਜੇ ਪਹਿਲਾਂ ਕਲਿੰਚ ਹੋ ਜੇ ਸਾਰੀ ਗੱਲ ਡੈਫੀਨਿਟਲੀ ਜੇ ਰੀਟੇਨਡ ਹੈ ਤੇ ਮਤਲਬ ਇਤੋਂ ਸਾਰੀ ਗੱਲ ਹੀ ਕਲੀਅਰ ਹੋਏਗੀ ਹੋ ਸਕਦਾ ਸਾਥੀ ਹੋਣ ਇੱਕ ਕਰਦਾ ਕੀ ਹੈ ਸਰ ਸੌਫਟਵੇਅਰ ਇੰਜੀਨੀਅਰ ਹੈ ਜੀ ਉਹ ਲਗ ਲਗ ਕੰਪਨੀ ਵਿੱਚ ਕੰਮ ਕਰਦਾ ਰਿਹਾ ਹੁਣ ਇਸ ਵੇਲੇ ਫ੍ਰੀ ਹੈ ਪਰ ਜਿਹੜੀਆਂ ਵਕਫਤ ਸਿਰ ਉੱਪਰ ਕੇ ਗਈ ਆਪਸ ਟੈਕਸ਼ਨ ਹੈ ਜੀ ਉਹਨਾਂ ਨਾਲ ਹਦੀ ਜੇ ਦਿੱਲੀ ਦੇ ਹੋਰ ਥਾਵਾਂ ਤੇ ਵੀ ਤਬਕੀਆਂ ਲਈਏ ਸੀ ਆਪਸ ਨੂੰ ਨਹੀਂ ਦੇਖੋ ਜੋ ਤਾਮਿਲਨਾਡ ਪੁਲਿਸ ਨਾਲ ਸਾਡੀ ਗੱਲ ਹੋਈ ਆ ਉਹ ਉਹਨਾਂ ਨੂੰ ਲੱਗ ਉੱਥੇ ਉਸ ਏਰੀਆ ਚ ਕਾਫੀ ਹੋ ਰਹੀ ਆ ਔਰ ਇਹਦਾ ਜਿਹੜਾ ਕੰਟੈਂਟ ਹੈ ਇਹ ਜ਼ਿਆਦਾ ਤਾਮਿਲਨਾਡ ਨਾਲ ਰਿਲੇਟਡ ਆ ਤੁਸੀਂ ਵੀ ਸਾਰੀ ਗੱਲ ਸਮਝਦੇ ਹੋ ਸੋ ਅਸੀਂ ਇਹ ਤੋਂ ਇਨਫਰੈਂਸ ਡਰਾ ਕਰਦੇ ਆ ਕਿ ਕੋਈ ਇਹ ਸ਼ਰਾਰਤੀ ਅਨਸਰ ਨੇ ਜਿਹੜਾ ਇਦਾਂ ਦਾ ਕੰਮ ਕਰ ਰਿਹਾ ਐ ਐਂਡ ਹੂ ਜਿਹੜੇ ਕਿ ਕੰਪਿਊਟਰ ਦਾ ਜਿਹੜਾ ਸਾਈਬਰ ਸਪੇਸ ਹੈ ਤੇ ਜਿਹੜੀ ਅੱਜ ਕੱਲ ਟੈਕਨੋਲੋਜੀ ਹੈ ਉਹਨੂੰ ਮਿਸਯੂਜ਼ ਕਰਦੇ ਨਹੀਂ ਅਜੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸਾਹਮਣੇ ਆਇਆ ਜੀ ਅਰੈਸਟ ਨਹੀਂ ਅਸੀਂ ਕੀਤਾ ਜੀ ਅਸੀਂ ਉਹਦੀ ਪੁੱਛਗਿੱਛ ਕੀਤੀ ਉਹਨੂੰ ਡੀਟੇਨ ਕੀਤਾ ਔਰ ਉਹਨੂੰ ਨੋਟਿਸ ਦੇ ਕੇ ਅਸੀਂ ਸ਼ਾਮਲ ਤਫਤੀਸ਼ ਹੋ ਕੇ ਉਹਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਹੀ ਇਸ ਬੀਂਗ ਅ ਕੁਐਸਚਨਡ ਐਂਡ ਇਨਵੈਸਟੀਗੇਟਿਡ ਯਾਰ ਨਾਮਜੋਤ ਜਦੋਂ ਲੈ ਕੇ ਆਏ ਆ ਨਾਮਜੋਤ ਬਾਅਦ ਹੀ ਆ ਨਾ ਹਾਂਜੀ ਕਾਨੂੰਨੀ ਕਰਦਾ ਉਹ ਕੋਈ ਸਟੈਂਡਰਡ ਐਕਟ ਰੋ ਗਿਆ ਕੰਮ ਕੀ ਕਰਦਾ ਜੋਬ ਪਰਫਾਈਟ ਨਹੀਂ ਹੈ ਦਾ ਮੈਂ ਦੱਸਿਆ ਸਾਫਟਵੇਅਰ ਇੰਜੀਨੀਅਰ ਹੈ ਦੋ ਕੰਪਨੀਆਂ ਚ ਪਹਿਲਾਂ ਕੰਮ ਕਰ ਚੁੱਕਿਆ ਔਰ ਉਸ ਤੋਂ ਬਾਅਦ ਹੋਣੇ ਹੀ ਇਸ ਐਸ ਵਲੇ ਅਨ EMPLOIED ਹੈ ਸਰ ਲੈ ਆਂਦਾ ਸਭ ਕੀ ਚੋਚੇ ਰੈਸਟ ਕਰਕੇ ਲੈ ਆਂਦਾ ਆਪ ਸਰ ਅਰੈਸਟ ਨਹੀਂ ਹੋਇਆ ਜੀ ਉਹਨੂੰ ਅਸੀਂ ਨੋਟਿਸ ਦੇ ਕੇ ਸ਼ਾਮਲ ਤਫਤੀਸ਼ ਕੀਤਾ ਹੈ ਮਤਲਬ ਅਸੀਂ ਲੈ ਆਂਦਾ ਉਹ ਉਹ ਜਗਾ ਡੈਸਟੀਨੇਸ਼ਨ ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗਾ ਬਟ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਆਪਣਾ ਸਾਰਿਆਂ ਦਾ ਮੰਤਬ ਹੀ ਇਹ ਹੋਣਾ ਚਾਹੀਦਾ ਔਰ ਹੈਗਾ ਵੀ ਹੈ ਕਿ ਅਸੀਂ ਨਤੀਜੇ ਤੇ ਪਹੁੰਚੀਏ ਉਹ ਲੱਗਦਾ ਕਿ ਸਭ ਤੋਂ ਨਾ ਕਰ ਜਿਸ ਨਾਲ ਉਹ ਰਕ ਨੂੰ ਸੁਣਾਇਆ ਦੇ ਦੇ ਕੋਈ ਪਾਈ ਸਾ ਉਹਦੇ ਡਿਫਰੈਂਟ ਡਿਫਰੈਂਟ ਨਾਮ ਦੇ ਦਿੰਦੇ ਆ ਲੋਕਾਂ ਦੇ ਕਿਤੇ ਸੀਐਮ ਹਾਊਸ ਦਾ ਦਿੱਤਾ ਕਿਤੇ ਹੋਰ ਦਿੱਤਾ ਉਹ ਦੈਟ ਇਜ਼ ਓਨਲੀ ਐ ਟੈਕਟਿਕਸ ਕਿ ਜਿੰਨਾ ਸਾਡਾ ਅਟੈਨਸ਼ਨ ਡਾਇਵਰਟ ਕਰਨ ਵਾਲੀ ਗੱਲ ਹੈ ਮੇਨ ਆਪਾਂ ਸੀ ਹਾਂਜੀ ਉਹ ਅਲੱਗ-ਅਲੱਗ ਜਿਹੜੀਆਂ ਮੇਲ ਤੋਂ ਆ ਰਹੀਆਂ ਪਹਿਲਾਂ ਆਊਟਲੁਕ ਤੋਂ ਸੀ ਹੁਣ ਹੌਟਮੇਲ ਪਿੱਛੇ ਲੇਟਸ ਜਿਹੜੀਆਂ ਆਈਆਂ ਸੀ ਸੋ ਇਸ ਕਰਕੇ ਇਸ ਤੋਂ ਗੱਲ ਕਲੀਅਰ ਹੁੰਦੀ ਹੈ ਕਿ ਬੰਦੇ ਕੰਪਿਊਟਰ ਦੀ ਨੌਲੇਜ ਵਾਲੇ ਨੇ ਇਹ ਸਾਰੀ ਸ਼ਰਾਰਤ ਕੀਤੀ ਜਾ ਰਹੀ ਹੈ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ ਤੇ ਗੁਰੂ ਮਹਾਰਾਜ ਦੀ ਬੜੀ ਕਿਰਪਾ ਜਿਸ ਸਿਸਤਾਨ ਬਾਰੇ ਉਹ ਗੱਲ ਕਰ ਰਹੇ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਸਕਸੈਸ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ ਜੇ 24 ਸਾਲ ਦੀ ਫੋਰਨਰ ਮੈਕਸੇਜ ਦੇ ਕੇਸ ਇਹ ਦੇਖੋ ਟੂ अर्ਲੀ ਟੂ ਸੇ ਐਵੇਂ ਆਪਾਂ ਗਲਤ ਗੱਲ ਕਹਿ ਦਈਏ ਉਹ ਵਾਜਬ ਨਹੀਂ ਹੋਏਗੀ ਮੇਰੇ ਵਾਸਤੇ ਉਹੀ ਗੱਲ ਮੈਂ ਕਰਾਂਗਾ ਜਿੰਨੀ অথੈਨਟੀਕੇਟਡ ਹੈ ਸਰ ਤੁਸੀਂ ਲੱਤੋ ਦਾ ਜੋ ਕੇਰਨ ਪਾਰਿਆ ਉਸੇ ਤੋਂ ਕਿਉਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਹੜਾ ਕਾਮੀਨ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਇਹ ਆਪਣਾ ਕੀ ਮੈਸੇਜ ਜਿਹੜਾ ਸੀ ਉਹ ਪਹੁੰਚਾਉਣਾ ਚਾਹੁੰਦੇ ਸੀਗੇ ਤਾਂ ਕਰਕੇ ਇਹਨਾਂ ਨੇ ਬੋਲਡ ਨੈਪਲ ਦਾ ਨਾਮ ਲਿਸਟ ਕੀਤਾ ਕਿ ਸਿਆਲਾ ਸਾਡਾ ਮਕਸਦ ਲੱਗਦਾ ਹੈ ਭਾਈ ਸਾਹਿਬ ਦੇਖੋ ਮੈਨੂੰ ਕਹਿਣਾ ਮੈਂ ਤਾਂ ਆਪਣੀ ਤੁਹਾਡੀ ਜਿਹੜੀ ਮੇਰੀ ਐਕੂਮਨ ਐ ਇਨਵੈਸਟੀਗੇਟਿਵ ਯਾ ਮੇਰੀ ਉਹਨੂੰ ਬੇਅਰ ਰੀਡਿੰਗ ਤੋਂ ਬਾਅਦ ਆਪਣਾ ਇਮਪ੍ਰੈਸ਼ਨ ਹੈ ਕਿ ਪੁਲਿਸ ਦੀ ਇਨਵੈਸਟੀਗੇਟਿੰਗ ਏਜੰਸੀ ਦਾ ਇਮਪ੍ਰੈਸ਼ਨ ਹੋਏ ਆੜਾ ਦਿਖਾ ਦੀ ਐਕਸ ਦੀ ਗੱਲ ਚੱਲਦੀ ਸੀ ਵੀ ਆੜੀ ਐਕਸ ਜਿਹੜਾ ਪਾਈਪਾਂ ਦੇ ਵਿੱਚ ਯੂਜ਼ ਕੀਤਾ ਗਿਆ ਆਪਣਾ ਕੋਈ ਹੋਏਗਾ ਸੀ ਪਲਾਨ ਕਿ ਜਾਂ ਕੁਝ ਇਹਨਾਂ ਨੇ ਦੇਖੋ ਭਾਈ ਸਾਹਿਬ ਇਹ ਗੱਲ ਕਲੀਅਰ ਨਹੀਂ ਹੋਈ ਮੈਂ ਐਵੇਂ ਕੱਲ ਕੱਚੀ ਨਹੀਂ ਕਰਨਾ ਚਾਹੁੰਦਾ ਬਿਲਕੁਲ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਔਨ ਟ੍ਰੈਕ ਆ ਔਰ ਜਿਦਵੇਂ ਬ੍ਰੇਕਥਰੂ ਮਿਲਦੀ ਹੈ ਤੁਹਾਨੂੰ ਫਿਰ ਇਮੀਡੀਏਟਲੀ ਸ਼ੇਅਰ ਕੀਤੀ ਜਾਏਗਾ ਸਸਤਾ ਤਾਂ ਵੀ ਫ੍ਰੀ ਫ੍ਰੀ ਦਾ ਬਾਅਦ ਹੀ ਰਹਿੰਦੇ ਆ ਜੀ ਥੈਂਕ ਯੂ ਬੰਦਾ ਟੇਕ ਕਰ ਲਿਆ ਸਰ ਬੰਦਾ ਨੇ ਕਰ ਲਿਆ ਇਹ ਸਿਕਿਉਰਟੀ ਉਹ ਤੇ ਦਰਵਾਜ਼ਾ ਬੰਦਾ ਟੇਕ ਕਰ ਲਿਆ ਸਿਕਿਉਰਟੀ ਉਹ ਤੇ ਰਹੇਗੀ ਉਸੇ ਤਰ੍ਹਾਂ ਹੀ ਬਿਲਕੁਲ